ਇਹ ਜਿਹੜਾ ਆਈਲੈਂਡ ਆ, ਇਹ ਆਪਣੇ ਦੋਨੋਂ ਪਿੰਡਾਂ ਦੇ ਵਿੱਚ ਸਰ ਵਸਿਆ ਹੋਇਆ। ਇਹ ਕੁਦਰਤੀ ਜਿਹੜਾ ਏਰੀਆ ਵਾ, ਇਹ ਨੀਵਾਂ ਸਰ ਆਪਣਾ। ਇਹ ਮੇਨ ਚੀਜ਼ ਹੈ ਸਰ। ਹੁਣ ਆਪਾਂ ਉੱਧਰ ਆਉਂਦੇ ਹਾਂ ਤੇ ਇਹ ਮੈਂ ਡਿਟੇਲ ਐਕਸਪਲੇਨ ਕੀਤਾ ਵਾ। ਤੇ ਆਹ ਕਰੀਕ ਆ ਵਰਦੀ ਆ ਕਰੀਕ ਦਿਖਾਈ ਹੈ ਸਰ, ਦੂਸਰੀ ਕਰੀਕ ਆਹ ਵਾ ਜਿਹਦੇ ਆਪਾਂ ਆਪਾਂ ਹੁਣ ਉੱਪਰ ਖੜੇ ਹਾਂ ਜੀ ਸਰ। ਉਹ ਇਹ ਪੁਆਇੰਟ ਹੈ ਸਰ, ਇਹ ਪੁਆਇੰਟ, ਉਹ ਇਸ ਪੁਆਇੰਟ ਤੇ ਆਪਾਂ ਖੜੇ ਹਾਂ। ਇਹ ਸਾਰੇ ਜਿਹੜਾ ਆਪਣਾ ਇਹਨੇ ਲੋਅਰ ਪਿੰਡ ਨੇ ਜਿੱਥੇ ਅੰਦਰ ਵਸੇ ਹੋਏ ਨੇ ਬਾਉਪਰ।
ਬਾਹਰ ਦੀਆਂ ਜ਼ਮੀਨਾਂ ਨੂੰ ਸਰ ਇਹਦਾ ਲੈਵਲ ਥੋੜ੍ਹਾ
ਤੇ ਹੁਣ ਇੱਥੇ ਹਾਲ ਇੱਥੇ ਕੀ ਹਾਲ?
ਤੇ ਤਿੰਨ ਤੋਂ ਚਾਰ।
ਚਾਰ ਇੱਕ ਫੁੱਟ ਪਾਣੀ ਹੈਗਾ ਸਰ। ਸਰ, ਇਹਦੇ ਵਿੱਚ ਸਰ ਸਰ ਡੇਰੇ ਨੇ ਸਰ, ਇੱਥੇ ਡੇਰੇ ਬਣੇ ਹੋਏ ਨੇ ਦੋ ਦੋ ਤਿੰਨ ਤਿੰਨ ਤਰ੍ਹਾਂ ਦੇ ਸਰ।
ਨਹੀਂ, ਆਬਾਦੀ ਦਾ ਕੀ ਹਾਲ? ਉਹਨਾਂ ਨੇ ਦੇਖੇ ਨਹੀਂ ਮੈਂ।
ਸਰ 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 ਤਾਂ ਤਕਰੀਬਨ ਸਰ ਇੱਥੇ ਪੌਣੇ ਤਿੰਨ ਸੌ ਲਾਗੇ ਘਰ ਨੇ।
ਨਹੀਂ, ਇਵੈਕੂਏਸ਼ਨ ਹੋ ਗਈ ਕੋਈ?
ਸਰ, ਇਵੈਕੂਏਸ਼ਨ ਸਰ ਅਸੀਂ ਸਾਰਾ ਸਾਰਾ ਦਿੱਤਾ ਹੋਇਆ, ਸਾਡੀ ਐਸ ਡੀ ਆਰ ਐਫ ਚੱਲਦੀ ਹੈ ਸਰ। ਕੁਛ ਲੋਕ ਬਾਹਰ ਆਏ ਨੇ ਆਪਣੀ ਮਰਜ਼ੀ ਨਾਲ, ਕੁਛ ਇਹਨਾਂ ਨੇ ਘਰ ਨਾ ਸਰ ਥੋੜ੍ਹੇ ਉੱਚੇ ਬਣਾਏ ਹੋਏ ਨੇ ਸਰ, ਇਹਨਾਂ ਤੱਕ ਪਾਣੀ ਜਾਂਦਾ ਨਹੀਂ। ਅਸੀਂ ਸਰ ਡੇਲੀ ਇਹਨਾਂ ਨਾਲ ਸੰਪਰਕ ਕਰ ਰਹੇ ਹਾਂ, ਸਾਰੀ ਰਾਹਤ ਸਮੱਗਰੀ ਪਹੁੰਚਾ ਰਹੇ ਸਰ।
ਕੋਈ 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 ਇਹਨਾਂ ਨੂੰ ਕੋਈ ਨੁਕਸਾਨ
ਸਰ, ਕਿਸੇ ਕਿਸਮ ਦੀ ਦਿੱਕਤ ਨਹੀਂ ਆਉਂਦੀ ਸਰ। A to Z sir, ਸਾਰੇ ਘਰਾਂ ਦੇ ਬੰਦਿਆਂ ਤੱਕ ਦੀ ਵੀ ਲਿਸਟ ਸਰ ਸਾਡੇ ਕੋਲ ਹੈ, A to Z, A to Z.
ਜੋ ਅਸੀਂ ਜਾ ਕੇ ਇਕੱਲੇ ਇਕੱਲੇ ਘਰ ਤੋਂ ਸਾਰੇ ਖੁਸ਼ ਹੈ ਜੀ, ਸਾਰਾ ਸਮਾਨ
Sir ਉਹਦੇ ਵਿੱਚ
ਇਹ ਮੇਨ ਚੀਜ਼
ਸਾਰਾ ਸਮਾਨ ਪਹੁੰਚ ਰਿਹਾ।
ਹਾਂ ਮੈਂ ਦੱਸ ਦੱਸ ਦੱਸ
ਦਿਖਾਈ ਹੈ ਸਰ ਸਾਰਾ।
ਜ਼ਰੂਰੀ ਹੈ ਇਹ ਗੱਲ ਕਰਨੀ।
ਸਰ ਸਰ ਇੱਕ ਮਿੰਟ, ਇੱਕ ਮਿੰਟ।
ਆ ਮੇਨ ਸੜਕ ਤੇ ਆ ਕੇ ਸਾਰਾ ਇੱਧਰ ਪਾਣੀ ਜਾਂਦਾ ਉੱਪਰ ਦੀ। ਹਾਂਜੀ, ਜਦੋਂ ਜ਼ਿਆਦਾ ਚੜ ਜਾਂਦਾ
ਹਾਂ, ਆ ਸਰ ਨੂੰ ਸਰ ਨੂੰ
ਕਿੰਨੀ ਕੁ
ਸਾਰੇ ਘਰਾਂ ਵਾਲੇ ਬਹੁਤ ਖੁਸ਼ ਹੈ ਕਿ ਵੀ ਸਭ ਸਮਾਨ ਪਹੁੰਚ ਰਿਹਾ।
ਤਕਰੀਬਨ ਪੱਚੀ ਸੌ ਕੱਲ੍ਹ ਆਏ ਮੰਤਰੀ।
ਧੰਨਵਾਦ ਕਰ ਰਹੇ।
ਜੀ ਜੀ।
ਇੱਥੋਂ ਕਵਰੇਜ ਕਰਨੀ ਠੀਕ ਕੋਈ ਕੈਜੂਅਲਟੀ ਤਾਂ ਨਹੀਂ ਹੋਈ?
ਨਹੀਂ ਸਰ, ਕੋਈ
ਕੈਜੂਅਲਟੀ ਨਹੀਂ, ਕੈਜੂਅਲਟੀ।
पूरा से पानी भरा हुआ है, फिर ऊपर से भरूंगा तेरे को पानी नहीं।
नहीं, ये हिस्ट्री क्या है इसकी? पहले भी
तेईस है ਸਰ। ਸਰ, ਜੋ ਆਪਣਾ ਪੌਂਗ ਡੈਮ ਹੈਗਾ ਸਰ, ਉਸ ਤੋਂ ਪਾਣੀ ਰਿਲੀਜ਼ ਹੁੰਦਾ ਸਰ।
ਪੌਂਗ ਛੋਟੇ।
ਜੀ ਸਰ। ਤਾਂ ਫਿਰ ਸਰ ਕਰਦੇ ਕਰਦੇ ਸਰ ਤਾਂ ਸਾਡਾ ਢਿਲਵਾਂ ਗੇਜ ਹੈ ਸਰ। ਆਹ ਹਾਲ ਦੀ ਘੜੀ ਦੇ ਵਿੱਚ ਢਿਲਵਾਂ ਗੇਜ ਦੀ ਸਰ ਜੋ ਰੀਡਿੰਗ ਹੈ ਇੱਕ ਲੱਖ ਪੱਚੀ ਹਜ਼ਾਰ ਹੈ ਸਰ, ਕਿਉਂਕਿ ਸਰ ਇਹ ਬਾਉਲ ਸ਼ੇਪਡ ਹੈ ਸਰ। ਇਹ ਜੋ ਸਾਰਾ ਬਾਊਪੁਰ ਆਈਲੈਂਡ ਹੈ ਸਰ, ਇੱਥੇ ਪਾਣੀ ਸਟਕ ਹੋ ਜਾਂਦਾ ਸਰ। ਸਰ, ਆਰਜ਼ੀ ਆਰਜ਼ੀ ਬੰਦ ਤੇ ਗੱਲ ਆ ਲੱਗਦੀ ਪਰ ਤੁਸੀਂ
ਨਹੀਂ, ਇਹਦਾ ਕੋਈ ਫਿਊਚਰ ਦਾ ਲਾਭ ਹੈਗਾ? ਕੋਈ ਨਹਿਰੀ ਨੂਰੀ ਕੋਈ ਕੱਢ ਕੇ ਨਹਿਰ ਕੱਢ ਲਈਏ, ਕੋਈ ਕੋਈ ਐਸਕੇਪ ਰੂਟ ਕੱਢੀਏ।
ਸਰ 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 ਮਾਨਯੋਗ ਮਿਨਿਸਟਰ ਸਾਹਿਬ ਨਰਿੰਦਰ ਗੋਇਲ ਜੀ ਆਏ ਸੀ ਸਰ, ਉਹਨਾਂ ਨੇ ਚੀਫ ਇੰਜੀਨੀਅਰ ਸਾਹਿਬ ਨੂੰ ਵੀ ਹਦਾਇਤ ਕੀਤੀ ਹੈ ਕਿ ਸਰ ਸਾਰੀ ਇਹਦੀ ਅਸੈਸਮੈਂਟ ਕਰਕੇ ਸਰ ਜੋ ਸਿਲਟੇਸ਼ਨ ਵਗੈਰਾ ਹੈ ਸਰ, ਉਹ ਵੀ ਰਿਮੂਵ ਹੋਏ ਤਾਂ ਕਿ ਇਹਦੀ ਕਪੈਸਿਟੀ ਵਧੇ ਸਰ ਪਾਣੀ ਲੰਘਣ ਦੀ ਸਰ। ਇਹਦੇ ਪਾਸ ਸਰ ਇਹ ਹਰੀਕੇ ਕਨਾਲ ਜਾਂਦਾ ਸਰ, ਆਪਣਾ ਪਾਣੀ ਹਰੀਕੇ ਤੋਂ ਨਿਕਲਦਾ ਸਰ ਆਗੇ ਜੀ।
ਹਾਂ,
ਸਰ।
ਨਹੀਂ, ਮੇਰਾ ਮਤਲਬ ਹੁਣ ਕਿੰਨੇ ਸਾਲ ਹੋ ਗਏ ਹੋਣੇ ਹਨਾ, ਇਹਦਾ ਕੋਈ ਨਾ ਕੋਈ ਤਾਂ ਹੱਲ ਕੱਢੀਏ। ਮਾਡਰਨ ਟੈਕਨੀਕਸ ਆ ਗਈਆਂ,
ਸਰ
ਸਰ, ਮੇਨ ਆਪਣਾ
ਕੋਈ ਇਹ ਚੋਂ ਐਸਕੇਪ ਰੂਟ, ਚਾਹੇ ਇਹਦੇ ਚੋਂ ਕੋਈ ਨਹਿਰ, ਚਾਹੇ ਇਹਨੂੰ ਡਾਈਵਰਟ ਡਾਈਵਰਟ ਕਰੀਏ
ਸਰ
ਇੱਥੇ ਬ੍ਰੇਨਸਟਾਰਮਿੰਗ ਕਰੋ।
ਸਰ ਇਹ ਐਸਸੀ ਸਾਹਿਬ ਨੇ
ਠੀਕ
ਠੀਕ ਹੈ, ਬਿਲਕੁਲ ਸਰ, ਕਰ ਦਿਓ।
ਨੋਟਡ ਸਰ, ਹੋ ਜਾਊਗਾ ਜੀ, ਹੋ ਜਾਊਗਾ ਸਰ, ਕਰ ਲਾਂਗੇ ਜੀ, ਹੋ ਜਾਊਗਾ ਸਰ।
ਨਹੀਂ, ਇਹ ਕਰਨਾ ਪੈਣਾ। ਅਗਲੇ ਸਾਲ ਅਗਲੇ ਸਾਲ ਆਪਾਂ ਇੱਥੇ ਨਾ ਖੜੇ ਹੋਈਏ।
ਠੀਕ ਹੈ ਸਰ, ਠੀਕ ਹੈ ਜੀ।
ਚਲੋ ਠੀਕ ਹੈ, ਮਿਲਟਰੀ ਤਾਂ ਆਉਂਦੀ ਹੈ ਸਿਰਫ ਜਦੋਂ ਸੰਕਟ ਬਣੇ, ਇਹਨਾਂ ਦਾ ਕੰਮ ਨਹੀਂ ਹੈਗਾ।
ਬਿਲਕੁਲ ਸਰ। ਸਰ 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 ਅਸੀਂ ਵੀ ਲੱਗੇ ਹੋਏ
ਆਪਾਂ ਇਹ ਕਰੀਏ ਕਿ ਇਦਾਂ ਦੀ ਸਿਚੁਏਸ਼ਨ ਹੀ ਅਗਲੀਆਂ ਪ੍ਰੋਬਲਮ
ਜੀ ਸਰ। ਜੀ ਸਰ। ਜੀ ਸਰ। ਪਿੱਛੇ ਵਾਲਾ ਮੇਨ ਬੰਨ ਸਰ, ਸਾਡੇ ਐਸਡੀਆਰਐਫ ਦੇ ਜਵਾਨ ਜੀ ਸਰ ਇੱਥੇ ਹਾਜ਼ਰ ਨੇ, ਇੰਚਾਰਜ ਸਾਹਿਬ ਨੇ।
ਮੈਂ ਮਤਲਬ ਇਹਨਾਂ ਨੂੰ ਅਗਲੀ ਵਾਰ ਬੁਲਾਉਣਾ ਹੀ ਨਾ ਪਵੇ।
ਸਰ ਬਿਲਕੁਲ ਸਰ,
ਮੈਂ ਮੈਂ ਤਾਂ ਅਗਲਾ
ਮੈਂ ਮੈਂ ਸਮਝ ਰਿਹਾ ਸਰ ਦੀ ਪੁਆਇੰਟ ਸਰ।
ਹਨਾ ਵੀ ਇਹ ਚੋਂ ਐਸਕੇਪ ਰੂਟ ਕੱਢੋ ਜਾਂ ਇਹਦੇ ਚੋਂ ਪਿੱਛੋਂ ਕੱਟ ਘਟਾਉਂਦੇ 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 ਕਿਤਨਾ ਵੀ
ਸਰ ਬਿਲਕੁਲ ਠੀਕ ਹੈ ਸਰ।
ਅਸਲ ਕੀ ਕਰਨਾ ਇਹਦਾ, ਕਿਉਂਕਿ ਪਹਿਲਾਂ ਤੇ ਇਹ ਅ, ਅ, ਹੁਣ ਦੋ ਨਦੀਆਂ, ਦੋ ਦਰਿਆ ਇਕੱਠੇ ਹੁੰਦੇ ਆ। ਅੱਗੇ ਸਿੱਧੇ ਆਣ ਕੇ ਡਿੱਗਦੇ ਸੀ, ਪਾਕਿਸਤਾਨ ਨੂੰ ਚਲੇ ਜਾਂਦੇ। ਪਰ ਜਦੋਂ ਤੋਂ ਆਪਾਂ ਨਹਿਰਾਂ ਬਣਾਈਆਂ, ਹੁਣ ਉਹ ਸਾਰਾ ਏਰੀਆ ਜਿਹੜਾ ਹੈਗਾ ਅ, ਉਹਦੇ ਵਿੱਚ ਪਾਣੀ ਨੂੰ ਆਪਾਂ ਰੋਕਦੇ ਆ। ਆਹ ਏਰੀਆ ਜਿਹਨੂੰ ਆਪਾਂ ਕਹਿੰਦੇ ਕਿ ਇਹਦੇ ਵਿੱਚ ਪਾਣੀ ਬਹੁਤ, ਹਾਂ ਹਾਂ, ਜਿਹੜਾ ਆ ਆ ਹਾਲਤ ਹੈ, ਇਹੋ ਹੀ ਹਾਲਤ ਕਾਲੀ ਪਈ ਹੁੰਦੀ ਸੀ।
ਪੱਚੀ ਸੌ ਦੀ ਆਬਾਦੀ ਦਾ ਇੱਕ ਏਰੀਆ ਆਈਲੈਂਡ ਬਣ ਗਿਆ।
ਉਹਦਾ ਦਰਿਆ ਨਾਲੋਂ ਕਨੈਕਸ਼ਨ ਟੁੱਟਾ ਹੋਇਆ ਸੀ। ਇਹਦਾ ਵੀ ਜਦੋਂ ਹੁਣ ਦਰਿਆ ਪਾਣੀ ਆਉਂਦਾ, ਨਾਲ ਇਹਦੇ ਉਹ ਗਾਰ ਲੈ ਕੇ ਆਉਂਦਾ ਪਾਣੀ, ਤੇ ਨਹਿਰਾਂ ਨਾਲ ਹੀ ਅੱਗੇ ਚੱਲ ਜਾਂਦਾ। ਜਿਹੜੀ ਉਹ ਗਾਰ ਆ, ਅੱਗੋਂ ਡੀਸਿਲਟਿੰਗ ਹੋਣ ਵਾਲਾ, ਕਿਉਂਕਿ ਇਹਦੇ ਵਿੱਚ ਮਿੱਟੀ ਇੰਨੀ ਜੰਮੀ ਹੈ ਕਿ ਇਹਦਾ ਪਾਣੀ ਲਈ ਏਰੀਆ ਰਹਿ ਹੀ ਨਹੀਂ ਗਿਆ। ਅੜਤਾਲੀ ਵਰਗ ਕਿਲੋਮੀਟਰ ਏਰੀਆ ਇਹਦਾ ਪਾਣੀ ਦਾ, ਉਹ ਸਾਰਾ ਸਿਲਟ ਨਾਲ ਭਰ ਗਿਆ।
ਸੋ ਜੇ ਡੀਸਿਲਟਿੰਗ ਹੋ ਜਾਏ ਤੇ ਤਾਂ ਜਿਹੜਾ ਹੈਗਾ ਲੋਕਾਂ ਨੂੰ ਵੱਡੀ ਰਾਹਤ ਮਿਲ।
ਕਿੰਨੇ ਕੁ ਦਿਨ ਦਾ ਹੋਊਗਾ ਇਹ? ਕਿੰਨੇ ਕੁ ਦਿਨ ਦਾ ਇਹ ਕ੍ਰਾਈਸਿਸ ਆ?
ਤੇ ਹੁਣ ਪਤਾ ਨਹੀਂ ਪਾਣੀ ਤੇ ਹੀ ਹੈ,
ਉੱਪਰ ਤਾਂ ਥੋੜਾ ਜਿਹਾ ਬੰਦ ਹੋ ਗਿਆ, ਕਿਉਂਕਿ ਪਾਣੀ ਤਾਂ ਉੱਪਰ ਹੀ ਆਉਂਦਾ ਨਾ।
ਉਹਦੇ ਤੇ ਪਾਣੀ ਥੱਲੇ ਚਲ ਜਾਏ ਤੇ ਫਿਰ ਘਰਾਂ ਤੱਕ ਟਰਾਲੀਆਂ ਚੜਨਾ ਪੜੀ, ਹਜੇ ਘਰਾਂ ਤੱਕ ਪਹੁੰਚ।
ਸਰ ਦੋ ਦਿਨ ਦਾ ਕੱਢਿਆ ਸਰ।
ਨਹੀਂ, ਉੱਪਰ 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 ਹਿਮਾਚਲ
ਉੱਪਰ ਸਰ ਪਰਮਾਤਮਾ ਦੀ ਮਿਹਰ ਨਾਲ ਸਰ ਪੌਣੇ ਡੈਮ ਦਾ ਗੇਟ ਘਟਿਆ ਸਰ, ਬਾਰਿਸ਼ ਨਹੀਂ ਹੋਈ ਉੱਪਰ ਸਰ। ਸਾਡੇ ਇੱਥੇ ਸਰ ਕੱਲ੍ਹ ਛੇ ਇੰਚ ਘਟਿਆ ਸੀ, ਅੱਜ ਚਾਰ ਪੰਜ ਇੰਚ ਹੋਰ ਘਟਿਆ ਸਰ, ਘਟਿਆ sir.
ਘਰਾਂ ਦਾ ਪਾਣੀ ਘਟ ਰਿਹਾ ਜੀ। ਘਰਾਂ 'ਚ ਇਕੱਲੇ ਇਕੱਲੇ ਘਰ 'ਚ ਪ੍ਰਸ਼ਾਸਨ ਪੂਰਾ ਸਮਾਨ ਦੇ ਰਿਹਾ, ਰਾਸ਼ਨ ਸਾਰਾ ਸਾਰਾ।
ਸਰ, ਇਸ ਵਕਤ ਦੀ ਕਮੀ ਜੇ ਇਵੈਕੂਏਸ਼ਨ ਵੀ ਕਰਨੀ ਪਵੇ ਤਾਂ ਵੀ ਕਰੋ।
Sir noted sir, noted ਕਿਸੇ। ਬਿਲਕੁਲ ਸਰ, ਬਿਲਕੁਲ ਸਰ,
ਮਤਲਬ ਕਿਸੇ ਵੀ ਕੋਈ ਸਕੂਲਿੰਗ, ਬੱਚਿਆਂ ਦੀ ਸਕੂਲਿੰਗ ਤੇ ਜ਼ਰੂਰੀ ਵਸਤਾਂ ਜਿਹੜੀਆਂ ਉਹ ਉਹ ਚ ਕਮੀ ਨਹੀਂ,
ਬਿਲਕੁਲ ਸਰ, ਕੋਈ ਕਮੀ ਨਹੀਂ ਆਏਗੀ ਸਰ।
ਬੱਚੇ ਤਿੰਨ ਦਿਨ ਤੋਂ ਜਾ ਰਹੇ ਸਕੂਲ ਜਾ ਰਹੇ ਸਰ।
ਚਾਹੇ ਪੱਚੀ ਸੌ ਹੈ, ਚਾਹੇ ਪੰਦਰਾਂ ਸੌ ਹੈ, ਕਿਉਂ ਹੈਗੇ ਤਾਂ ਪੰਜਾਬੀ ਨੇ।
ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ, ਚੌਵੀ ਘੰਟੇ ਹਾਜ਼ਰ ਹੈ ਸਰ।
ਇੱਕ ਇਹਨਾਂ ਦਾ ਜਿਹੜੇ ਸਾਰਿਆਂ ਦਾ ਉਸ ਦਿਨ ਦੀ ਜੋ ਅਸੀਂ ਫੀਲਿੰਗ ਲੈ ਰਹੇ, ਇੱਕ ਤਾਂ ਇਹਦੀ ਗਿਰਦਾਵਰੀ ਹੋ ਕੇ ਕਿ ਜਿੰਨੇ ਵੀ ਜ਼ਿਮੀਂਦਾਰ ਆ ਉਹਨਾਂ ਉਹਨਾਂ ਨੂੰ ਉਹਨਾਂ ਨੂੰ ਮਿਲੇ ਉਹਨਾਂ ਨੂੰ ਮਿਲੇ ਜਿਹੜੇ ਕਾਸ਼ਤਕਾਰ ਆ, ਤੇ
ਉਹ ਤਾਂ ਕਰ ਸਪੈਸ਼ਲ ਗਰਦਾਵਰੀ, ਸਪੈਸ਼ਲ ਗਰਦਾਵਰੀ ਦੇ ਵਿੱਚ ਮੱਝਾਂ, ਗਾਵਾਂ ਤੇ ਉਹਨਾਂ ਦੇ ਉਹ ਵੀ ਆਉਂਦੇ ਨੇ।
ਹੁਕਮ ਹੋ ਗਿਆ ਸਰ ਸਰ, ਬਿਲਕੁਲ ਸਰ, ਬਿਲਕੁਲ ਬਿਲਕੁਲ।
ਕੱਲੀ ਗਰਦਾਵਰੀ 'ਚ ਤਾਂ ਖੱਡਾ ਕੱਲੀਆਂ ਫਸਲਾਂ ਆਉਂਦੀਆਂ ਨੇ।
ਇੱਕ ਮਾਨ ਸਾਹਿਬ, ਜਿਵੇਂ ਮਾਲਕੀ ਜ਼ਮੀਨਾਂ ਨੂੰ ਖਰਾਬਾ ਤਾਂ ਤੁਸੀਂ ਦਿਓਗੇ, ਜਿਹੜੀਆਂ ਗਿਰਦਾਵਰੀ ਵਾਲੀਆਂ ਜ਼ਮੀਨਾਂ, ਜਿਹੜੇ ਹੁਣ ਲੋਕ ਮੰਨ ਲਓ ਗੌਰਮੈਂਟ ਦੀ ਜ਼ਮੀਨ ਆ ਕਾਸ਼ਤ ਕਰਦੇ ਆ, ਉਹਨਾਂ ਨੂੰ ਵੀ ਤਾਂ ਜ਼ਰੂਰੀ ਪ੍ਰੋਵਾਈਡ ਕਰਨਾ ਚਾਹੀਦਾ,
ਉਸ ਤੋਂ ਚਲੋ ਮੁਸ਼ਤਰਕਾ ਚ ਨਹੀਂ, ਕੋਈ ਨਹੀਂ, ਉਹ ਅਸੀਂ ਕਰ ਲਾਂਗੇ, ਉਹ ਅਸੀਂ ਆਪੇ ਕਰ ਲਾਂਗੇ।
ਸਾਰੇ ਗਰੀਬ ਲੋਕ ਹੀ ਆ ਉੱਥੇ।
ਧਿਆਨ ਚ ਰੱਖੋ ਮਾਨ ਸਾਹਿਬ।
ਨਹੀਂ, ਉਹ ਮੇਰੇ ਦੇ ਧਿਆਨ ਚ।
ਦੂਸਰੇ ਇੱਕ ਇਹਨਾਂ ਦਾ ਸੀਗਾ ਜਿਹੜੀ ਆਪਾਂ ਹੁਣ ਦੇ ਵਿੱਚ ਜਿਹੜੀ ਇਹਨਾਂ ਦੀ ਕਿਸ਼ਤ ਆ, ਉਹਨੂੰ ਇੱਕ ਅੱਗੇ ਡਿਲੇ ਹੋ ਗਿਆ ਉਹ ਇੱਕ ਕਮਾਈ ਵਾਸਤੇ, ਤਾਂ ਕਿ ਜਦੋਂ ਕਣਕ ਆਵੇ ਉਦੋਂ ਜਿਹੜਾ
ਚੱਲ ਬਾਬਾ ਜੀ, ਚਲ ਆ ਜਾਓ, ਆ ਜਾਓ, ਆ ਜਾਓ, ਚੱਲ ਲਾਇਸੈਂਸ ਰੈਡੀ।
ਕੋਈ ਨਹੀਂ, ਕਿਸ਼ਤ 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 ਵੀ ਅਸੀਂ
ਉਹ ਹਾਂ ਇਹ ਜ਼ਰੂਰ ਉਹਦਾ
ਨਹੀਂ, ਮੈਨੂੰ ਪਤਾ ਹੈ ਜੋ ਕਾਸ਼ਤਕਾਰ ਹੈ ਉਸੇ ਨੂੰ
ਪਹਿਲਾਂ ਮਿਲਦੀਆਂ ਰਿਹਾ, ਪਹਿਲਾਂ ਮਿਲਦੀਆਂ ਉਸੇ ਚਾਹੀਦੀ ਆ ਔਰ ਜਿੰਨੇ ਕਿੱਲੇ ਆ।
ਉਹਨੂੰ ਮਿਲਣਾ ਚਾਹੀਦਾ।
ਮੈਂ ਮੈਂ
ਹਾਂ ਮਾਨ ਸਾਹਿਬ, ਇਹ ਹਾਂ ਇਹ ਜ਼ਰੂਰੀ ਬੜੀ ਧਿਆਨ ਚ ਬਾਬਾ ਜੀ ਹੋਣੀ ਇੱਥੇ
ਚਲੋ ਚਲੋ ਵੀ ਚਲੋ ਚਲੋ ਚਲੋ
ਜੀ
ਕਰ ਦਿਓ ਜੀ, ਕੋਈ ਫੋਟੋ ਕਰ ਦਿਓ ਸਾਡੀ। ਕਰ ਦਿਓ ਫੋਟੋ
ਬੰਦੇ ਨਾਲ ਜੂਟਣ
ਕਰਾ ਲਓ, ਕਰ ਲਓ, ਕੋਈ ਬਾਤ ਕਰ ਲਓ, ਕਰ ਲਓ।
ਬਹੁਤ ਧੰਨਵਾਦ।
ਚਲੋ ਜੀ,
ਇਹ ਇਹ ਨਾ ਜ਼ਰੂਰ ਧਿਆਨ ਚ ਰੱਖੋ ਜਿਹੜੇ ਮੈਂ ਬੇਨਤੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, thank you, thank you.
ਤੇ ਬੜੇ ਸਾਲਾਂ ਤੋਂ ਨੁਕਸਾਨ ਹੁੰਦਾ ਆ ਰਿਹਾ ਤੇ ਕਿਉਂਕਿ ਜਿਸ ਤਰ੍ਹਾਂ ਬੱਚੇ ਨੇ ਕਿਹਾ ਕਿ ਇੱਕ ਵਾਰੀ ਨੁਕਸਾਨ ਹੋ ਗਿਆ, ਘੱਟੋ ਘੱਟ ਦਸ ਪੰਦਰਾਂ ਸਾਲ ਕਬੀਲਦਾਰੀ ਲੀਹ ਤੇ ਨਹੀਂ ਆਉਂਦੀ। ਤੇ ਇਹਦਾ ਕੋਈ ਹੱਲ ਕਰਨ ਵਾਸਤੇ ਮੈਂ ਇੰਜੀਨੀਅਰਾਂ ਦੀ ਡਿਊਟੀ ਅੱਜ ਲਾਈ ਹੈ ਕਿ ਜਾਂ ਤਾਂ ਨਹਿਰਾਂ ਕਰੀਏ ਇੱਧਰ ਉੱਧਰ, ਜਾਂ ਇਹਦੇ ਚੋਂ ਕੋਈ ਸਕੇਪ ਰੂਟ ਕੱਢੀਏ, ਜਾਂ ਕੁਝ ਵੀ ਕਰੀਏ ਤਾਂ ਕਿ ਹਰ ਵਾਰ ਆਪਾਂ ਆਪਣੀ ਕਿਸਮਤ 'ਚ ਨਾ ਮੰਨੀਏ ਨਾ ਕਿ ਸਾਡੀ ਕਿਸਮਤ 'ਚ ਤਾਂ ਹੜ੍ਹ ਹੀ ਲਿਖੇ ਨੇ ਬਸ। ਸਾਡੇ ਵੀ ਘੱਗਰ ਹੈ, ਸਾਡੇ ਇਲਾਕੇ 'ਚ ਘੱਗਰ ਹੈ। ਮਤਲਬ ਹੀ ਮੰਨ ਲਿਆ ਲੋਕਾਂ ਨੇ ਵੀ ਘੱਗਰ ਵਾਲੇ ਇਲਾਕੇ ਵਾਲਿਆਂ ਕਿਸਮਤ 'ਚ ਹੀ ਹੜ੍ਹ ਲਿਖੇ ਨੇ ਬਸ। ਸੋ ਇਦਾਂ ਦਾ ਨਹੀਂ, ਕਿਸਮਤਾਂ ਬਦਲਣੀਆਂ ਸਰਕਾਰਾਂ ਦਾ ਕੰਮ ਹੁੰਦਾ। ਸੋ ਅਸੀਂ ਤੁਹਾਡੇ ਨਾਲ ਖੜਾਂਗੇ। ਕੋਈ ਕਿਸੇ ਕਿਸਮ ਦਾ ਨੁਕਸਾਨ ਹੋਇਆ ਫਸਲਾਂ ਦਾ, ਮੈਂ ਸਪੈਸ਼ਲ ਗਰਦੌਰੀ ਦਾ ਡੀਸੀ ਸਾਹਿਬ ਨੂੰ ਆਰਡਰ ਦਿੱਤਾ। ਸਪੈਸ਼ਲ ਗਰਦੌਰੀ ਕੀ ਹੁੰਦੀ ਹੈ? ਜਿਹੜੀ ਕੱਲੀ ਗਰਦੌਰੀ ਹੁੰਦੀ ਹੈ, ਉਹ 'ਚ ਫਸਲਾਂ ਦਾ ਨੁਕਸਾਨ ਹੁੰਦਾ, ਉਹ ਉਹਨੂੰ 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 ਗਿਣਦੇ ਆ। ਸਪੈਸ਼ਲ ਗਰਦੌਰੀ 'ਚ ਪਸ਼ੂਆਂ ਦਾ ਵੀ, ਕੋਈ ਪਸ਼ੂਆਂ ਵਾਲਾ ਬਾੜਾ ਢਹਿ ਗਿਆ ਕਿਸੇ ਦਾ, ਕੋਈ ਮੱਝਾਂ ਰੱਖੀਆਂ ਸੀ ਉਹਨਾਂ 'ਚੋਂ, ਸਪੈਸ਼ਲ ਗਰਦੌਰੀ ਦਾ ਮੈਂ ਆਰਡਰ ਦਿੱਤਾ ਔਰ ਬੜੀ ਜਲਦੀ ਤੁਹਾਨੂੰ ਉਹ ਮੁਆਵਜ਼ਾ ਵੀ ਮਿਲ ਜੂਗਾ। ਤੇ ਮੈਂ ਤੇ ਮੈਂ ਤੁਹਾਡੇ ਨਾਲ ਆ, ਉਹ ਸਾਰੇ ਲੋਕ ਜਿੰਨੇ ਵੀ ਤੁਸੀਂ ਆਏ ਹੋ। ਮੈਂ ਮੈਂ ਦੇਖੋ ਕੁਦਰਤ ਹੈ, ਦੇਖੋ ਕੁਦਰਤ ਹੈ, ਕੁਦਰਤ ਮੂਹਰੇ ਕੋਈ ਕਿਸੇ ਦੀ ਚੱਲਦੀ ਨਹੀਂ, ਹੈਨਾ। ਜੇ ਮੇਰੇ ਹੱਥ ਹੁੰਦਾ ਮੈਂ ਨਹੀਂ ਹੋਣ ਦੇਣਾ ਸੀ, ਪਰ ਕੁਦਰਤ ਹੈ, ਕੋਈ ਗੱਲ ਨਹੀਂ, ਤੁਸੀਂ ਸਾਥ ਦਿਓ ਜਿਵੇਂ ਦੇ ਰਹੇ ਹੋ ਤੇ ਅਸੀਂ ਅਸੀਂ ਤੁਹਾਡੇ ਨਾਲ ਕਰਾਂਗੇ। ਇਹ ਵੀ ਕਰਾਂਗੇ। ਨਸ਼ੇ ਵਾਲਾ ਠੀਕ ਹੈ ਨਾ?
ਬਹੁਤ ਵਧੀਆ ਜੀ, ਬਹੁਤ ਵਧੀਆ ਕੀਤਾ।
ਤੇ ਉਹ ਉਹ ਨਾਭੇ ਵਾਲਾ ਠੀਕ ਹੈ? ਜਿਹੜਾ ਜਿਹੜਾ ਨਾਭੇ ਅੰਦਰ ਹੈ ਉਹਦਾ ਠੀਕ ਹੈ? ਬਸ ਠੀਕ ਹੈ ਨਾ।
ਇਹਨਾਂ ਨੂੰ ਸਮਝ ਨਹੀਂ ਆਈ।
ਉਸੇ ਨੇ ਉਸੇ ਨੇ ਉਸੇ ਨੇ ਜਵਾਨੀ ਖਰਾਬ ਕੀਤੀ ਸੀ।
ਹਜੇ ਹਲੇ ਸਮਝ ਨਹੀਂ ਆਈ ਉਹਨਾਂ ਨੂੰ ਨਾਭੇ ਦੀ। ਸਾਡੇ ਸਾਡੇ ਇੱਥੇ ਵੀ ਜੀ ਇੱਕ ਨਾ ਗੁਰੂ ਕੀ ਵਡਾਲੀ ਅਸੀਂ ਆਏ ਆ, ਉੱਥੇ ਵੀ ਨਸ਼ਿਆਂ ਨੂੰ ਬਹੁਤ ਜ਼ਿਆਦਾ ਠੱਲ ਪਈ ਆ, ਬਹੁਤ ਜ਼ਿਆਦੀ ਸਿੱਧਾ ਹੀ।
ਨਹੀਂ, ਆਪਾਂ ਕਰਾਂਗੇ। ਦੇਖੋ, ਇਹਦੇ ਵਾਸਤੇ ਤੁਹਾਡਾ ਸਾਥ ਚਾਹੀਦਾ, ਸਾਨੂੰ ਦੱਸੋ, ਅੱਗੇ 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 ਐਕਸ਼ਨ ਲੈਣਾ ਸਾਡਾ ਕੰਮ ਹੈ।
ਅਸੀਂ ਤੁਹਾਡਾ ਸਾਥ ਦਵਾਂਗੇ ਹਾਂਜੀ ਹਾਂਜੀ, ਅਸੀਂ ਗੁਰੂ ਕੀ ਵਡਾਲੀ ਆਏ ਆ ਵੀਰ ਜੀ।
ਦੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਬੋਲੇ ਸੋ ਨਿਹਾਲ।